ਕੱਲ ਮਿਤੀ 13/10/25 ਨੂੰ ਆਪਣੇ ਏਐਸਆਈ ਜਸਪਾਲ ਸਿੰਘ ਨੇ ਦੌਰਾਨੇ ਗਸ਼ਤ ਦੋ ਆਪਣੇ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਮ ਅੰਮ੍ਰਿਤਪਾਲ ਉਰਫ ਨਿੱਕਾ ਪੁੱਤਰ ਜਗਸੀਰ ਸਿੰਘ ਵਾਸੀ ਝਾੜੀ ਵਾਲਾ ਤੇ ਨਰਿੰਦਰ ਸਿੰਘ ਉਰਫ ਲੱਡੂ ਪੁੱਤਰ ਮੰਗਲ ਸਿੰਘ ਵਾਸੀ ਸਾਧਾਂ ਵਾਲੀ। ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਇਹ ਨਿਗਾਹ ਰੋਡ ਤੋਂ ਕੱਲ ਦੌਰਾਨੇ ਗਸ਼ਤ ਤੇ ਏਐਸਆਈ ਜਸਪਾਲ ਸਿੰਘ ਨੇ ਫੜਿਆ ਸੀ। ਇਹਨਾਂ ਤੋਂ 150 ਗ੍ਰਾਮ ਇਹਨਾਂ ਬਰਾਮਦ ਕੀਤੀ ਆ, ਜਿਨ੍ਹਾਂ ਨੂੰ ਅੱਜ ਆਪਣੇ ਪੇਸ਼ ਅਦਾਲਤ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਬੈਕਵਰਡ ਫਾਰਵਰਡ ਜਿਹੜੇ ਵਿਅਕਤੀ ਆ, ਉਹਨਾਂ ਬਾਰੇ ਪੁੱਛਿਆ ਜਾਊਗਾ।
ਸਰ, ਇਹਨਾਂ ਤੇ ਹੋਰ ਵੀ ਕੋਈ ਪਰਚਾ ਦਰਜ ਹੈ?
ਨੂੰ ਵੈਰੀਫਾਈ ਕਰ ਰਹੇ ਹਾਂ ਜੀ ਅੱਜ।